Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗਾਂ ਦੇ ਵਿੱਚ ਟਾਈ ਡਾਈ ਕਾਟਨ ਦੇ ਸੂਟ ਆ ਗਏ ਜੀ। ਪਹਿਲਾਂ ਵੀ ਬਹੁਤ ਆਈ ਟਾਈ ਡਾਈ ਕਾਟਨ ਦੇ ਸੂਟ, ਪਹਿਲਾਂ ਦੇ ਵਿੱਚੋਂ ਰੰਗ ਖਤਮ ਹੋ ਗਏ ਸੀਗੇ, ਕਈ ਗਾਹਕ ਮੁੜ ਕੇ ਗਏ ਸੀਗੇ। ਤਾਂ ਸਾਰਿਆਂ ਨੂੰ ਦੱਸਿਆ ਜਾਂਦਾ ਵੀ ਦੁਬਾਰੇ ਟਾਈ ਡਾਈ ਕਾਟਨ ਦੇ ਸਾਰੇ ਰੰਗਾਂ ਦੇ ਵਿੱਚ ਮਾਲ ਆ ਚੁੱਕਿਆ ਜੀ। ਦੁਬਾਰੇ ਇਹ ਟਾਈ ਡਾਈ ਕਾਟਨ ਦਾ ਸੂਟ ਫੁੱਲ ਰੰਗਾਂ 'ਚ ਦੁਬਾਰੇ ਆ ਗਿਆ ਜੀ। ਜਿਹੜੇ ਵੀ ਕਸਟਮਰ ਮੁੜ ਕੇ ਗਏ ਸੀਗੇ, ਸਾਰਿਆਂ ਨੂੰ ਦੱਸਿਆ ਜਾਂਦਾ ਹੈਗਾ ਵੀ ਦੁਬਾਰੇ ਟਾਈ ਡਾਈ ਕਾਟਨ ਆ ਗਈ ਜੀ। ਇੱਕ ਹੋਰ ਬੇਨਤੀ ਕੀਤੀ ਜਾਂਦੀ ਹੈ ਸਾਰੇ ਕਸਟਮਰਾਂ ਨੂੰ ਜੀ, ਪਰਸੋਂ ਨੂੰ ਜਾਣੀ ਕਿ ਵੀਰਵਾਰ ਨੂੰ ਇੱਕ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਘਰੇਲੂ ਕੰਮ ਕਰਕੇ ਦੁਕਾਨ ਬੰਦ ਰਹੂਗੀ। ਜਿਹਨੇ ਕੋਈ ਸ਼ੌਪ ਕਰਨੀ ਹੈਗੀ, ਜਾਂ ਕੱਲ੍ਹ ਨੂੰ ਆ ਕੇ ਲੈ ਕੇ ਜਾਓ ਸੂਟ ਤੇ ਜਾਂ ਫਿਰ ਦੋ ਤਰੀਕ ਨੂੰ ਆਉਣਾ ਜੀ, ਸ਼ੁੱਕਰਵਾਰ ਨੂੰ। ਵੀਰਵਾਰ ਨੂੰ Bhraava Di Hatti ਦੁਕਾਨ ਬੰਦ ਰਹੂਗੀ ਜੀ ਵੀਰਵਾਰ ਦਿਨ। ਕਿਸੇ ਨੇ ਵੀ ਸ਼ੌਪਿੰਗ ਕਰਨੀ ਹੈਗੀ, ਕੱਪੜਾ ਖਰੀਦਣ ਵਾਸਤੇ ਆਉਣਾ ਹੈਗਾ, ਜਾਂ ਤਾਂ ਕੱਲ੍ਹ ਨੂੰ ਜਾ ਸਕਦਾ ਹੈਗਾ ਤੇ ਜਾਂ ਫਿਰ ਦੋ ਤਰੀਕ ਨੂੰ ਆਵੇ ਜੀ। ਇੱਕ ਤਰੀਕ ਦਾ ਦਿਨ ਬੰਦ ਰਹੂਗੀ ਦੁਕਾਨ, ਘਰੇਲੂ ਕੰਮ ਦੇ ਵਿੱਚ ਕਬੀਲਦਾਰੀ ਦਾ ਕੰਮ ਕਰਕੇ ਬੰਦ ਰਹੂਗੀ ਦੁਕਾਨ। ਨਵੇਂ ਨਵੇਂ ਰੰਗ ਆ ਗਏ ਜੀ ਇਹਦੇ ਟਾਈ ਡਾਈ ਦੇ, ਬਿਲਕੁਲ ਕਾਟਨ ਟਾਈ ਡਾਈ, ਸਿਰਫ ਸਾਢੇ ਤਿੰਨ ਸੌ ਰੁਪਏ ਸੂਟ ਕਰਤਾ ਜੀ ਇਹ ਸਾਢੇ ਤਿੰਨ ਸੌ ਦੇ ਵਿੱਚ। ਜਿਹੜੇ ਵੀ ਗਾਹਕ ਮੁੜ ਕੇ ਗਏ ਸੀ, ਸਾਰਿਆਂ ਨੂੰ ਦੱਸਿਆ ਜਾਂਦਾ ਵੀ ਦੁਬਾਰੇ ਰੰਗ ਆ ਗਏ ਇਹਦੇ ਵਿੱਚ, ਜਿੰਨੇ ਮਰਜ਼ੀ ਲਿਜਾ ਸਕਦੇ ਹੋ। ਕਿਸੇ ਨੇ ਵੇਚਣ ਵਾਸਤੇ ਇਕੱਠੇ ਸੂਟ ਲਿਜਾਣੇ ਤਾਂ ਵੀ ਕਿੰਨੇ ਮਰਜ਼ੀ ਲਿਜਾ ਸਕਦਾ ਜੀ। ਪਹਿਲਾਂ ਰੰਗ ਸਾਰੇ ਸ਼ਾਰਟ ਹੋ ਗਏ ਸੀਗੇ, ਨਵੇਂ ਦੁਬਾਰੇ ਬਹੁਤ ਰੰਗਾਂ ਦੇ ਵਿੱਚ ਮਾਲ ਆ ਗਿਆ ਇਹਦੇ ਵਿੱਚ, ਫੁੱਲ ਰੰਗਾਂ ਦੇ ਵਿੱਚ ਫੁੱਲ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਜੀ। ਸਾਢੇ ਤਿੰਨ ਸੌ ਰੁਪਏ ਦਾ ਸੂਟ ਕਰਤਾ ਜੀ। ਇਹ ਕਾਟਨ ਦਾ ਸੂਟ ਹੈ, ਬਿਲਕੁਲ ਕਾਟਨ ਦਾ ਦੁਪੱਟਾ ਹੈ ਜੀ ਨਾਲ ਇਹਦੇ। ਬਹੁਤ ਹੀ ਵਧੀਆ ਹੰਢਣਸਾਰ ਤੇ ਗਰਮੀ 'ਚ ਪਾਉਣ ਦਾ ਵਾਲੀ ਆਰਾਮਦਾਇਕ ਚੀਜ਼ ਹੈ ਜੀ। ਬਹੁਤ ਵਧੀਆ ਕੱਪੜਾ ਹੈਗਾ ਇਹ। ਰੇਟ ਸਿਰਫ ਸਾਢੇ ਤਿੰਨ ਸੌ ਰੁਪਏ। ਬਹੁਤ ਵਧੀਆ ਕਾਟਨ ਦਾ ਸੂਟ ਹੈ ਜੀ ਬਿਲਕੁਲ ਇਹ, ਬਿਲਕੁਲ ਕਾਟਨ ਦੀ ਚੁੰਨੀ ਹੈਗੀ ਨਾਲ ਇਹਦੇ। ਬਹੁਤ ਜਿਹੜੇ ਵੀ ਗਾਹਕ ਨੇ ਲੈ ਕੇ ਗਿਆ ਪਹਿਲਾਂ, ਹੰਢਾਇਆ ਪਾਇਆਗਾ, ਸਭ ਦੱਸਦਾ ਵੀ ਬਹੁਤ ਵਧੀਆ ਪੱਕੇ ਰੰਗ ਹੈ ਜੀ, ਬਿਲਕੁਲ ਇਹਦੇ ਫੁੱਲ ਪੱਕੇ ਰੰਗਾਂ ਦੀ ਕੁਆਲਿਟੀ ਹੈਗੀ। ਇਹਦੇ ਵਿੱਚ ਰੰਗ ਪਹਿਲਾਂ ਬਹੁਤ ਆਏ ਸੀਗੇ, ਰੰਗ ਸਾਰੇ ਖਤਮ ਹੋ ਗਏ ਸੀ, ਨਵੇਂ ਦੁਬਾਰੇ ਬਹੁਤ ਰੰਗਾਂ 'ਚ ਮਾਲ ਆ ਗਿਆ ਜੀ। ਸਾਰਿਆਂ ਨੂੰ ਦੱਸਿਆ ਜਾਂਦਾ ਵੀ ਜਦੋਂ ਮਰਜ਼ੀ ਲਿਜਾ ਸਕਦੇ ਹੋ ਜੀ। ਹੁਣ ਸਾਡੇ ਕੋਲੇ ਰੰਗ ਫੁੱਲ ਆ ਗਏ ਇਹਦੇ ਵਿੱਚ, ਚਾਹੇ ਕੱਲ੍ਹ ਨੂੰ ਆਓ ਲਿਜਾਣ ਵਾਸਤੇ, ਚਾਹੇ ਸ਼ੁੱਕਰਵਾਰ ਨੂੰ ਆਓ। ਵੀਰਵਾਰ ਦਾ ਦਿਨ ਇਕੱਲਾ ਦੁਕਾਨ ਬੰਦ ਰਹੂਗੀ ਜੀ Bhraava Di Hatti. ਵੀਰਵਾਰ ਨੂੰ ਤਾਂ ਮੇਰਾ ਵੀਰ ਤੁਹਾਡੇ ਆਉਣ ਦਾ ਜਾਣ ਦੀ ਖੇਚਲਾ ਹੋ ਜੂਗੀ, ਤਾਂ ਕਰਕੇ ਦੱਸਿਆ ਜਾਂਦਾ ਵੀ ਵੀਰਵਾਰ ਨੂੰ ਨਾ ਆਇਓ, ਸ਼ੁੱਕਰਵਾਰ ਨੂੰ ਆ ਜਾਓ ਚਾਹੇ ਤੇ ਚਾਹੇ ਕੱਲ੍ਹ ਨੂੰ ਆ ਜਾਓ ਬੁੱਧਵਾਰ ਨੂੰ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ। ਸੇਲ ਮੇਲਾ ਉਸੇ ਤਰ੍ਹਾਂ ਹੀ ਚੱਲੀ ਜਾਂਦਾ ਹੈਗਾ ਸਾਰੇ ਸੂਟਾਂ ਦਾ। ਤਾਂ ਸਾਰਿਆਂ ਨੂੰ ਦੱਸਿਆ ਜਾਂਦਾ ਇਹੀ ਗੱਲ ਦੇ ਬਾਰੇ ਵੀ ਕਾਟਨ ਦੇ ਸੂਟ ਦੁਬਾਰੇ ਬਹੁਤ ਰੰਗਾਂ ਤੇ ਡਿਜ਼ਾਈਨਾਂ 'ਚ ਆ ਗਿਆ ਜੀ, ਵਿੱਚ ਦੁਪੱਟਾ ਨਾਲ ਹੈ। ਆਹ ਦੇਖੋ ਜੀ, ਰੰਗ ਡਿਜ਼ਾਈਨ ਦੇ ਵਿੱਚ ਫੁੱਲ ਆ ਗਏ ਜੀ ਦੁਬਾਰੇ।
ਕਿਉਂਕਿ ਵੇਚਣ ਵਾਲੇ ਇਕੱਠੇ ਕਈ ਕਈ ਸੂਟ ਲਿਜਾਣ ਕਰਕੇ ਮਾਲ ਇਹਦੇ ਵਿੱਚ ਸਾਰਾ ਸਟਾਕ ਦੇ ਵਿੱਚੋਂ ਖਤਮ ਹੋ ਗਿਆ ਸੀ। ਨਵੇਂ ਦੁਬਾਰੇ ਬਹੁਤ ਰੰਗਾਂ 'ਚ ਮਾਲ ਆ ਗਿਆ ਇਹਦੇ ਵਿੱਚ ਜੀ। ਕੱਪੜਾ ਪੂਰਾ ਵਧੀਆ ਹੰਢਣਸਾਰ ਤੇ ਬਿਲਕੁਲ ਕਾਟਨ ਦਾ ਕੱਪੜਾ ਹੈਗਾ ਇਹ ਸਾਰਾ। ਜਮਾ ਕਾਟਨ ਦਾ ਸੂਟ ਹੈ, ਕਾਟਨ ਦਾ ਦੁਪੱਟਾ ਹੈ ਜੀ। ਫੁੱਲ ਰੰਗ ਤੇ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਹੈਗਾ। ਸਿਰਫ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਕਰਤਾ ਜੀ ਇਹ, ਵਿਦ ਦੁਪੱਟੇ ਦੇ ਨਾਲ ਸਾਢੇ ਤਿੰਨ ਸੌ ਦਾ। Bhraava Di Hatti, bus stand road, Maur Mandi.